ਵਿਆਹ ਸ਼ਾਦੀ ਪਾਰਟੀ ਸਮਾਗਮ ਮੌਕੇ ਹਥਿਆਰ ਲਿਜਾਣਾ ਸਖਤ ਮਨਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀਆਂ ਅਜਿਹੀਆਂ ਵਾਰਦਾਤਾਂ ਵਾਪਰੀਆਂ ਸੀ, ਜਿਸ ਤੋਂ ਬਾਅਦ ਪੈਲੇਸਸ ਦੇ ਬਾਹਰ ਵੀ ਲਿਖ ਕੇ ਲਗਾ ਦਿੱਤਾ ਗਿਆ ਸੀ ਕਿ ਸਮਾਗਮ ਅੰਦਰ ਹਥਿਆਰ ਲਿਜਾਣਾ ਸਖਤ ਮਨਾ ਹੈ। ਹਾਲਾਂਕਿ ਕੁਝ ਲੋਕ ਹਜੇ ਵੀ ਇਸ ਆਦਤ ਤੋਂ ਮਜਬੂਰ ਨੇ, ਕੁਝ ਫੁਕਰੇ ਆਪਣੀ ਇਸ ਆਦਤ ਤੋਂ ਮਜਬੂਰ ਨੇ ਜੋ ਹਥਿਆਰ ਲਿਜਾਣਾ ਬੰਦ ਨਹੀਂ ਕਰਦੇ, ਹਥਿਆਰ ਤੋਂ ਗੋਲੀਆਂ ਚਲਾਉਣੀਆਂ ਬੰਦ ਨਹੀਂ ਕਰਦੇ, ਜਿਸ ਕਾਰਨ ਕਈ ਵਾਰ ਇਹ ਹਥਿਆਰ ਉਹਨਾਂ ਦੇ ਲਈ ਮੁਸੀਬਤ ਵੀ ਬਣ ਜਾਂਦੇ ਨੇ ਤੇ ਸਾਹਮਣੇ ਵਾਲੇ ਦੀ ਜਾਨ ਵੀ ਲੈ ਲੈਂਦੇ ਨੇ। ਹੁਣ ਅਜਿਹਾ ਹੀ ਮਾਮਲਾ ਪਿੰਡ ਆਂਸਲਾ ਉਤਾੜ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸਮਾਗਮ ਵਿੱਚ ਚੱਲ ਰਹੇ ਡੀਜੇ ਦੌਰਾਨ ਸੋਲਾਂ ਸਾਲਾ ਮੁੰਡੇ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਕਤਲ ਕਿਉਂ ਹੋਇਆ? ਮਾਮੂਲੀ ਬਹਿਸ ਤੋਂ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਮੁਤਾਬਕ ਦੱਸਿਆ ਗਿਆ ਕਿ ਠਾਕੇ ਸਮਾਗਮ ਦੇ ਵਿੱਚ ਚੱਲ ਰਹੇ ਡੀਜੇ ਦੌਰਾਨ ਆਏ ਕਿਸੇ ਰਿਸ਼ਤੇਦਾਰ ਵੱਲੋਂ ਡੀਜੇ ਤੇ ਪੈਸੇ ਚੁੱਕਣ ਵਾਲੇ ਸੋਲਾਂ ਸਾਲਾ ਮੁੰਡੇ ਕੋਲੋਂ ਜਦੋਂ ਪਰਚੀਆਂ ਲੈਣੀਆਂ ਚਾਹੀਆਂ ਤਾਂ ਉਹਨਾਂ ਦੀ ਬਹਿਸ ਹੋ ਗਈ, ਜਿਸ ਵਿੱਚ ਸੋਲਾਂ ਸਾਲਾ ਮੁੰਡੇ ਦਾ ਕਤਲ ਕਰ ਦਿੱਤਾ ਗਿਆ। ਇਸ ਦੌਰਾਨ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਕਾਤਲ ਫਿਲਹਾਲ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਉਧਰ ਹੀ ਥਾਣੇ ਦੇ ਵਿੱਚ ਜੋ ਹੈ ਸ਼ਿਕਾਇਤ ਦਰਜ ਕਰਵਾ ਲਈ ਗਈ ਹੈ। ਪਰਿਵਾਰਕ ਮੈਂਬਰਾਂ ਦੇ ਬਿਆਨ ਜੋ ਨੇ ਉਹ ਦਰਜ ਕਰ ਲਏ ਗਏ ਨੇ। ਮ੍ਰਿਤਕ ਮੁੰਡੇ ਦੀ ਪਛਾਣ ਸੁਰਜੀਤ ਸਿੰਘ ਵਜੋਂ ਹੋਈ ਹੈ, ਜੋ ਅਲਗੋਂ ਕੋਠੀ ਦਾ ਰਹਿਣ ਵਾਲਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਉਹ ਉੱਥੋਂ ਹੀ ਡੀਜਿਆਂ ਦਾ ਕੰਮ ਕਰਦਾ ਸੀ। ਇਸ ਕਤਲ ਦੀ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਵੀ ਪਾਇਆ ਜਾ ਰਿਹਾ ਹੈ। ਮ੍ਰਿਤਕ ਮੁੰਡੇ ਦੇ ਮਾਤਾ-ਪਿਤਾ ਨੇ ਦੱਸਿਆ ਕਿ ਉਹ ਘਰੋਂ ਬਹੁਤ ਗਰੀਬ ਸਨ। ਜੀ ਹਾਂ, ਤੇ ਜਿਸ ਮੁੰਡੇ ਦੀ ਮੌਤ ਹੋਈ ਹੈ ਉਸ ਦੀ ਉਮਰ ਕਰੀਬ ਪੰਦਰਾਂ ਤੋਂ ਸੋਲਾਂ ਸਾਲ ਹੈ ਅਤੇ ਉਸਦੇ ਇੱਕ ਭਰਾ ਅਤੇ ਦੋ ਹੋਰ ਭੈਣਾਂ ਨੇ। ਉਧਰ ਹੀ ਮ੍ਰਿਤਕ ਸੁਰਜੀਤ ਸਿੰਘ ਘਰੋਂ ਗਰੀਬ ਹੋਣ ਕਾਰਨ ਅਕਸਰ ਹੀ ਡੀਜੇ ਤੇ ਪੈਸੇ ਚੁੱਕਣ ਦੇ ਲਈ ਜਾਂਦਾ ਸੀ। ਇਸ ਦੌਰਾਨ ਮ੍ਰਿਤਕ ਦੇ ਮਾਤਾ-ਪਿਤਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਦਾ ਪੁੱਤਰ ਡੀਜੇ ਤੇ ਪੈਸਿਆਂ ਦਾ ਚੁੱਕਣ ਦਾ ਕੰਮ ਕਰਦਾ ਸੀ, ਜਿਸ ਦਾ ਬੀਤੀ ਰਾਤ ਇੱਕ ਠਾਕਾ ਸਮਾਗਮ ਦੇ ਵਿੱਚ ਆਏ ਇੱਕ ਰਿਸ਼ਤੇਦਾਰ ਵੱਲੋਂ ਪਰਚੀਆਂ ਮੰਗਣ ਨੂੰ ਲੈ ਕੇ ਬਹਿਸ ਹੋਈ, ਜਿਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ। ਉਹਨਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਕਾਤਲ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ।
ਵੀਰ ਜੀ, ਅਸੀਂ ਆਸਲ ਤਾਲ ਲਾਏ ਸੀ ਡੀਜੇ ਚੇਅਰਮੈਨ ਦੇ ਭੱਠੇ ਸਾਹਮਣੇ, ਤੇ ਉੱਥੇ ਇਹ ਗੱਲ ਬਣੀ ਕਿ ਉਹਨੇ ਦੋ ਸੌ ਰੁਪਇਆ ਦਿੱਤਾ ਨੂੰ ਪਰਚੀਆਂ ਵਾਸਤੇ, ਪਰਚੀਆਂ ਦੇ ਦਿਓ, ਤੇ ਆਂਦਾ ਵੀ ਇਹੋ ਦੋ ਸੌ ਰੁਪਇਆ ਜੀ ਤੇ ਐਚ ਮੈਂ ਸਾਰੀ ਰਾਤ ਕੱਟਣੀ ਜੀ ਪਰਚੀਆਂ ਤੁਹਾਡੇ ਤੋਂ। ਤੇ ਪਰਚੀਆਂ ਅਸੀਂ ਚਲੋ ਦੇਈ ਜਾਂਦੇ, ਤੇ ਉਹ ਨਿੱਕੇ ਮੁੰਡੇ ਨੂੰ ਨਹੀਂ ਪਤਾ ਸੀ, ਉਹਨੇ ਕਦੇ ਪਰਚੀਆਂ ਨਾ ਦਿੱਤੀਆਂ, ਉਹਨੇ ਮਾਰਤੀ ਉਹਦੀ ਸਿੱਧੀ ਗੋਲੀ। ਗੋਲੀ ਮਾਰ ਕੇ ਉਹਨੇ ਮੁੰਡੇ ਨੂੰ ਨਹੀਂ ਵੇਖਿਆ, ਉਹਨੇ ਤਾਂ ਤੋਂ ਦੋ ਤਿੰਨ ਫਾਇਰ ਕਰਤੇ। ਇਹ ਨੌ ਵਜੇ ਦੇ ਕਰੀਬ ਦੀ ਗੱਲ ਹੈ।
ਤੇ ਕੌਣ ਸੀ ਉਹ ਜਿਹਨੇ ਪੈਸੇ ਮੰਗੇ ਤੁਹਾਡੇ ਤੋਂ?
ਉਹ ਉਹਨਾਂ ਦੇ ਰਿਸ਼ਤੇਦਾਰ ਹੀ ਹੈਗੇ ਸੀ ਜੀ, ਘਰ ਵਾਲਿਆਂ ਦਾ ਨਾਂ ਨਹੀਂ ਪਤਾ ਹੈਗਾ ਜੀ ਉਹਨਾਂ ਦਾ।
ਕਿਹਨਾਂ ਦੇ? ਕੀ ਪ੍ਰੋਗਰਾਮ ਸੀ ਉਹਨਾਂ ਦਾ?
ਪ੍ਰੋਗਰਾਮ ਦਾ ਠਾਕਾ ਸੀ ਜੀ ਉਹਨਾਂ ਦਾ।
ਮੁੰਡੇ ਦਾ ਠਾਕਾ ਸੀਗਾ?
ਹਾਂਜੀ, ਮੁੰਡੇ ਦਾ ਠਾਕਾ ਸੀ।
ਤੇ ਕਿੰਨੀ ਕੁ ਉਮਰ ਸੀ ਜਿਹੜਾ ਮੁੰਡੇ ਦੀ ਮੌਤ ਹੋਈ ਆ?
ਮੁੰਡੇ ਦੀ ਉਮਰ ਹੈਗੀ ਸੀ ਪੰਦਰਾਂ ਤੋਂ ਸੋਲਾਂ ਸਾਲ।
ਤੁਹਾਡੇ ਨਾਲ ਹੀ ਗਿਆ ਸੀ?
ਹਾਂਜੀ, ਨਾਲ ਗਿਆ ਸੀ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ।
ਤੇ ਜਦੋਂ ਗੋਲੀ ਵੱਜੀ ਫਿਰ ਉਹਨੂੰ ਮਤਲਬ ਲਿਆਂਦਾ ਇਲਾਜ ਵਾਸਤੇ?
ਅਸੀਂ ਜਦੋਂ ਲਿਆਂਦਾ ਤੇ ਸਾਨੂੰ ਘਰ ਵਾਲਿਆਂ ਨੇ ਡੱਕਿਆ ਸੀ ਵੀ ਤੁਸੀਂ ਕੀ ਕਰਦੇ, ਰੋਣ ਕਾਹਤੋਂ ਦਏ ਜਾਂ ਜਵਾਨ ਉਮਰ ਚੜ੍ਹ ਤੇ ਪ੍ਰੈਸ਼ਰ ਵੀ ਪਾਇਆ ਸੀ ਉਹਨਾਂ ਨੇ।
ਹੂੰ।
ਹਾਂਜੀ, ਰੋਨੇ ਰੋਨੇ ਹਾਂ ਤੇ ਸਾਨੂੰ ਧੋਕੇ ਮਾਰਦੇ ਅੱਗੋਂ।
ਤੇ ਕਿੰਨੀਆਂ ਗੋਲੀਆਂ ਵੱਜੀਆਂ ਮੁੰਡੇ ਦੇ?
ਮੁੰਡੇ ਦੇ ਗੋਲੀ ਇੱਕੋ ਵੱਜੀ।
ਹੋਰ ਵੀ ਚਲਾਈਆਂ ਕਿ ਜਾਂ ਇੱਕ ਹੀ?
ਤਿੰਨ ਤਿੰਨ ਫੇਰ ਚਲਾਏ ਤਾਂ ਨੂੰ।
ਕੀ ਨਾਂ ਜੀ ਵੀਰ ਜੀ?
ਗੁਰਲਾਲ ਸਿੰਘ, ਅਲਗੋਂ ਕਲਾਂ।
ਪਿੰਡ ਕਿਹੜਾ ਜੀ? ਕੀ ਲੱਗਦਾ ਸੀ ਜਿਹੜਾ ਜਿਹਦੀ ਮੌਤ ਹੋਈ ਤੁਹਾਡਾ?
ਆਪਣਾ ਭਤੀਜਾ ਹੀ ਹੈ।
ਤੇ ਕੀ ਗੱਲਬਾਤ ਹੋਈ ਉਹਦੇ ਨਾਲ?
ਗੱਲਬਾਤ ਭਾਜੀ ਇਸ ਤਰ੍ਹਾਂ ਕਿ ਡੀਜਿਆਂ ਤੇ ਗਏ ਸੀ ਤੇ ਉੱਥੇ ਮੁੰਡੇ ਨੇ ਗੋਲੀ ਮਾਰਤੀ ਪੈਸਿਆਂ ਦੇ ਉਹ ਕਰਕੇ ਹੀ, ਪਰਚੀਆਂ ਨਾ ਦੇਣ ਦੇ ਬਾਵਜੂਦ ਉਹਨੇ ਗੋਲੀ ਮਾਰਤੀ। ਗੋਲੀ ਮਾਰ ਕੇ ਵੀ ਉਹਨੇ ਤਿੰਨ ਚਾਰ ਫਾਇਰ ਕੀਤੇ ਆ ਤੇ ਫਿਰ ਉਹਨੇ ਮੁੰਡੇ ਨੂੰ ਚੁੱਕਿਆ ਵੀ ਨਹੀਂ ਵੀ ਮ- ਇਹਦੇ ਗੋਲੀ ਵੱਜੀ ਆ ਜਾਂ ਨਹੀਂ, ਤਾਂ ਵੀ ਉਹਨੇ ਫਾਇਰ ਕਰੀ ਗਿਆ। ਫਿਰ ਜਿਹੜੇ ਡੀਜਿਆਂ ਦੇ ਮੁੰਡੇ ਦੂਜੇ ਨਾਲ ਦੇ ਸੀ, ਉਹਨਾਂ ਨੇ ਉਹਨੂੰ ਚੁੱਕ ਕੇ ਤੇ ਫਿਰ ਲੈ ਕੇ ਗਏ ਆ ਤੇ ਫਿਰ ਆਹ ਹਸਪਤਾਲ ਲਈ ਗਏ ਆ।
ਹਸਪਤਾਲ ਦਾਖਲ ਕਰਾਇਆ? ਹੂੰ।
ਤੇ ਉਸ ਤੋਂ ਬਾਅਦ ਫਿਰ ਵੀ ਉਹਨਾਂ ਨੇ ਆਖਿਆ ਵੀ ਤੁਸੀਂ ਰੋਣ ਕਾਹਤੋਂ ਦੇ, ਇਹ ਕੀ ਗੱਲ ਹੋਈ, ਫਿਰ ਕੀ ਹੋਇਆ, ਧਮਕੀਆਂ ਦਿੰਦੇ ਰਹੇ।
ਧਮਕੀਆਂ ਦਿੰਦੇ ਉਹਨਾਂ ਨੂੰ।
ਹੂੰ।
ਪਰ ਹੁਣ ਵੀ ਉਹ ਨੌ ਵਜੇ ਦੇ ਬਾਵਜੂਦ ਮੁੰਡਾ ਅਸੀਂ ਲੈ ਕੇ ਆਏ ਹਸਪਤਾਲ ਤੇ ਉਦੋਂ ਦੀ ਕੋਈ ਕਾਰਵਾਈ ਨਹੀਂ ਹੋਈ।
ਤੁਸੀਂ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ?
ਜਾਣਕਾਰੀ ਭਾਜੀ ਦਿੱਤੀ ਆ, ਉਦੋਂ ਬਾਅਦ ਕੋਈ ਪੁਲਿਸ ਵਾ- ਹੁਣ ਟਾਈਮ ਵੇਖ ਲਓ ਵੀ ਬਾਰਾਂ ਵੱਜ ਚੁੱਕੇ ਆ।
ਨੌ ਵਜੇ ਦਾ
ਉਦੋਂ ਬਾਅਦ ਦਾ ਸਾਡੇ ਕੋਲ ਪੁਲਿਸ ਆ ਕੇ ਚਲ ਗਈ ਆ, ਉਦੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ।
ਸਾਡੇ ਹੀ ਚੱਕਰ ਲਾਈ ਜਾਂਦੀ ਪੁਲਿਸ,
ਹੂੰ ਹੂੰ
ਹਾਂ, ਜਿਨ੍ਹਾਂ ਨੂੰ ਫੜਨਾ।
ਮੈਂ ਕੋਈ ਕਾਰਵਾਈ ਨਹੀਂ ਕਰਦੀ। ਮੰਨ ਲਓ ਸਾਡੇ ਕੋਲ ਚੱਕਰ ਲਾਈ ਜਾਂਦੀ ਆ ਲਾਸ਼ ਦਾ, ਅਹ, ਇੱਥੋਂ ਖੜਨ ਵਾਸਤੇ,
ਵੀ ਲਾਸ਼ ਲੈਣ ਦੇ ਚੱਕਰ 'ਚ।
ਹੂੰ।
ਤੇ ਇੱਥੋਂ ਹੀ ਇਸ ਤਰ੍ਹਾਂ ਲਾਸ਼ ਦੇ ਸਕਦੇ ਆ?
ਕੀ ਮੰਗ?
ਸਾਨੂੰ ਇਨਸਾਫ ਚਾਹੀਦਾ ਏ ਵੀ ਕਾਰਵਾਈ ਕਰਨ, ਜਿਹੜਾ ਬੰਦੇ ਨੇ ਕੀਤਾ ਇਹ ਕੰਮ, ਉਹਨੂੰ
ਹੂੰ।
ਦੋਸ਼ੀਆਂ ਨੂੰ
ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਹੂੰ।
ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਉਦੋਂ ਤੱਕ ਲਾਸ਼
ਉਹਨਾਂ ਤੋਂ ਕਿ ਇੱਥੇ ਲਾਸ਼ ਅਸੀਂ ਰੱਖ ਛੱਡਾਂਗੇ। ਸਾਡੀ ਕਾਰਵਾਈ ਅਸੀਂ ਮੰਨ ਲਓ ਜੋ ਵੀ ਸਾਡੇ ਤੋਂ ਬਣੂਗਾ, ਅਸੀਂ ਸਾਰੇ ਪਰਿਵਾਰ ਇੱਥੇ ਅਲਗੋਂ ਦੇ ਸਾਰੇ ਇਕੱਠੇ ਹੀ, ਪਰਿਵਾਰ ਸਾਰਾ ਹੀ ਬੈਠੇ ਆਂ
ਬੈਠੇ ਆ।
ਹੂੰ ਤੇ ਹੂੰ।
ਨਾਲ ਸਾਡੇ, ਮੈਂ ਇਕੱਲਾ ਨਹੀਂ ਆ, ਸਾਡਾ ਪਰਿਵਾਰ ਇਹ ਸਭ ਨਾਲ ਹੀ ਆ। ਗਰੀਬ ਜਨਤਾ ਇਹ ਥੋੜੀ ਕੋਈ ਜ- ਜਣਾ ਖਣਾ ਗੋਲੀ ਮਾਰ ਦਿੰਦੇ। ਅਸੀਂ ਰੋਜ਼ ਕੰਮਾਂ ਇਹ ਇਹਨਾਂ ਕੰਮਾਂ 'ਚ ਹੀ ਰਹਿੰਦੇ ਆ। ਹੋਰ ਰੋਜ਼ ਪੈਲਸਾਂ 'ਚ ਵੇਹਨੇ ਆ, ਉੱਥੇ ਅਲਾਊਡ ਨਹੀਂ ਹੋਣਾ, ਪੈਲਸਾਂ 'ਚ ਬੰਦ ਕੀਤਾ ਹੈ। ਲੋਕੀ ਘਰਾਂ 'ਚ ਅਹ, ਪਿਸਤੌਲ ਹਥਿਆਰ ਚਲਾਉਂਦੇ ਰਹਿੰਦੇ ਆ, ਕਿੰਨੇ ਨੁਕਸਾਨ ਹੁੰਦੇ ਆ।
ਹੂੰ।
ਇਹ ਚੀਜ਼ਾਂ ਰੁਕਣੀਆਂ ਚਾਹੀਦੀਆਂ, ਸਾਨੂੰ ਇਨਸਾਫ ਚਾਹੀਦਾ ਭਾਈ।
ਹੂੰ। ਤੇ ਕੀ ਗੱਲ ਹੋਈ ਉਹਨੂੰ?
ਉਹ ਡੀਜਿਆਂ ਤੇ ਜਾਂਦੇ ਸੀ, ਗਿਆ ਸੀ, ਗੋਲੀ ਮਾਰਤੀ ਕਿਸੇ ਨੇ।
ਤੇ ਕਿੱਥੇ ਗਏ ਸੀ ਡੀਜੇ ਦੇ ਉਹ?
ਇਹ ਆਸ ਲਈ ਗਏ ਸੀ।
ਤੇ ਕਿੰਨੇ ਕੁ ਵਜੇ ਦੀ ਗੱਲ ਆ?
ਨੌ ਕੁ ਵਜੇ ਦੀ ਗੱਲ ਆ।
ਅੱਗੇ ਵੀ ਜਾਂਦਾ ਸੀ ਡੀਜੇ ਦੇ?
ਹਾਂਜੀ, ਜਾਂਦਾ ਸੀ।
ਪਿੰਡ ਦੇ ਸੀ ਡੀਜੇ ਤੁਹਾਡੇ ਦੇ?
ਹਾਂਜੀ, ਪਿੰਡ ਦੇ ਸੀ।
ਕੀ ਮੰਗ ਕਰਦੇ ਜੀ ਹੁਣ?
ਹਾਏ, ਸਾਨੂੰ ਇਨਸਾਫ ਚਾਹੀਦਾ ਆ। ਮੇਰੇ ਬੇਟੇ ਨੂੰ ਮਾਰ ਕੇ ਸੁੱਟ ਗਏ ਆ।
ਤੇ ਕਿੰਨੀ ਕੁ ਉਮਰ ਸੀ ਬੇਟੇ ਤੁਹਾਡੇ ਦੀ?
ਹਾਏ, ਪੰਦਰਾਂ ਸੋਲਾਂ ਸਾਲ ਹੀ।
ਕਿੰਨੇ ਤੁਹਾਡੇ ਬੇਟੇ ਆ ਹੋਰ?
ਹਾਏ, ਦੋਵੇਂ ਬੇਟੇ ਸੀ ਮੇਰੇ। ਹਾਏ,
ਤੇ ਉਹ ਪੁਲਿਸ ਆਈ ਸੀ ਇੱਥੇ?
ਹਾਏ, ਪੁਲਿਸ ਆਈ ਸੀ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਹਾਏ, ਕੋਈ ਨਹੀਂ ਕੀਤੀ।
ਕੀ ਨਾਂ ਜੀ ਵੀਰ ਜੀ?
ਕਰਾਂ ਅਲਗੋਂ ਕਲਾਂ।
ਪਿੰਡ ਕਿਹੜਾ ਜੀ? ਜਿਹੜੀ ਬੱਚੇ ਦੀ ਮੌਤ ਹੋਈ, ਕੀ ਗੱਲ ਹੋਈ ਹੈ?
ਇਹ ਆਪਣੇ ਕੋਲ ਪਰਚੀਆਂ ਲਈਆਂ ਇੱਕ ਨੇ, ਮੁੰਡਾ ਬੱਚਾ ਪਰਚੀਆਂ ਚੁਗਦਾ ਪਿਆ ਸੀ, ਉਹਨੇ ਪਰਚੀਆਂ ਮੰਗੀਆਂ, ਮੁੰਡਾ ਏਦਾਂ ਪਰਚੀਆਂ ਚੁਗੰਦਾ ਨੇ ਪਰਚੀਆਂ ਨਹੀਂ ਦਿੱਤੀਆਂ, ਉਹਨੇ ਗੋਲੀ ਮਾਰਤੀ ਕੱਢ ਕੇ ਸਿੱਧੀ।
ਕੌ- ਕੌਣ ਸੀ ਜਿਹਨੇ ਮਾਰੀ ਗੋਲੀ?
ਪਤਾ ਨਹੀਂ ਭਾਈ, ਘਰ ਵਾਲਿਆਂ ਨੂੰ ਪਤਾ ਹੋਊਗਾ, ਘਰਦਿਆਂ ਨੂੰ ਪਤਾ ਕੌਣ ਆ ਕੌਣ ਨਹੀਂ, ਘਰਦੇ ਵੀ ਦੱਸਦੇ ਨਹੀਂ ਪਏ ਕੌਣ ਆ।
ਕਿੱਥੇ ਲਾਏ ਸੀ ਡੀਜੇ, ਕਿਹੜੇ ਪਿੰਡ ਲਾਏ?
ਆਪਾਂ ਇੱਥੇ ਲਾਏ ਸੀ, ਆਸਲੀ ਲਾਏ ਸੀ ਜੀ।
ਕੀ ਪ੍ਰੋਗਰਾਮ ਸੀ ਉਹਨਾਂ ਦਾ?
ਠਾਕਾ ਸੀ ਮੁੰਡੇ ਦਾ ਜੀ।
ਕੀ ਕੋਈ ਗੱਲਬਾਤ ਪਹਿਲਾਂ ਵੀ ਹੋਈ ਆ ਜਾਂ ਉਹ ਹੋਰ ਵੀ ਕੋਈ ਹੈਗਾ ਸੀ ਨਾਲ?
ਨਹੀਂ ਭਾਜੀ, ਇਹ ਪਰਚੀਆਂ ਲਈਆਂ ਇਹਨੇ ਤੇ ਮੁੰਡੇ ਨੇ ਪਰਚੀਆਂ ਨਹੀਂ ਦਿੱਤੀਆਂ, ਇਹਨੇ ਕੱਢ ਕੇ ਗੋਲੀ ਮਾਰਤੀ। ਫਿਰ ਗੋਲੀ ਮਾਰਨ ਦੇ ਬਾਵਜੂਦ ਵੀ ਮੁੰਡਾ ਡਿੱਗ ਗਿਆ, ਇਹਨੇ ਤਿੰਨ ਚਾਰ ਫਾਇਰ ਤਾਂਹ ਨੂੰ ਕੱਢੇ ਆ। ਆਪਾਂ ਮੁੰਡੇ ਨੂੰ ਚੁੱਕ ਕੇ ਲੈ ਆਏ ਆ। ਉਹਨਾਂ ਦੇ ਘਰ ਦੇ ਫਿਰ ਸਾਨੂੰ ਦਬਾਅ ਪਾਈ ਜਾਂਦੇ ਸੀ, ਤੁਸੀਂ ਕੱਲ੍ਹ ਹੀ ਕਰਦੇ ਜੇ, ਕੱਲ੍ਹ ਹੀ ਰੋਂਦੇ ਜੇ, ਇਹ ਵਾ ਜੋ ਵਾ, ਇਦਾਂ ਵਾ ਇਦਾਂ ਵਾ, ਘਰ ਦੇ ਸਾਨੂੰ ਦਬਾਅ ਪਾਈ ਜਾਂਦੇ ਸੀ। ਰਿਸ਼ਤੇਦਾਰ ਸੀ ਭਾਜੀ ਉਹਨਾਂ ਦਾ ਹੀ ਬੰਦਾ, ਉਹਨਾਂ ਨੇ ਸੱਦਿਆ ਸੀ ਤੇ ਆਇਆ ਸੀ।
ਉਹਨਾਂ ਦੇ ਮੁੰਡਿਆਂ ਸਾਰੀ ਮੰਨ ਲਓ ਘਰ ਵਾ ਘਰ ਵਾਲਿਆਂ ਤੇ ਗੱਲ ਕਰੀ ਜਾਵੇ।
ਹਾਂਜੀ, ਕਾਰਵਾਈ ਹੋਣੀ ਚਾਹੀਦੀ ਦੋਨਾਂ ਮੁੰਡਿਆਂ ਤੇ, ਘਰ ਵਾਲਿਆਂ ਨੂੰ ਪਤਾ ਹੋਣਾ ਜੀ ਭਾਜੀ, ਘਰ ਵਾਲਿਆਂ ਤੇ ਆਪਾਂ ਨੂੰ ਫੁੱਲ ਕਾਰਵਾਈ ਚਾਹੀਦੀ।
ਕਾਸ਼ਦੀਪ ਸਿੰਘ, ਗੁਰਪ੍ਰੀਤ ਸਿੰਘ।
ਹਾਂਜੀ ਹਾਂਜੀ
ਹੂੰ।
ਨਾਂ ਦੱਸ ਘਰ ਵਾਲਿਆਂ ਦਾ।
ਭਾਜੀ, ਘਰ ਵਾਲਿਆਂ ਤੇ ਪਰਚਾ ਹੋਣਾ ਚਾਹੀਦਾ ਆਪਾਂ ਨੂੰ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਭਾਜੀ ਨੌ ਵਜੇ ਦੀ ਗੱਲ ਜੀ।
ਤੇ ਜਿਹੜਾ ਮੁੰਡਾ ਇਹਦੀ ਡੈਥ ਹੋਈ ਆ, ਉਹਦਾ ਕੀ ਨਾਂ ਸੀ?
ਸਰਜੀਤ ਸਿੰਘ ਜੀ।
ਕਿੱਥੋਂ ਦਾ ਰਹਿਣ ਵਾਲਾ ਸੀ?
ਅਲਗੋਂ ਕਲਾਂ ਦਾ।
ਉਮਰ ਕਿੰਨੀ ਸੀ?
ਸੋਲਾਂ ਪੰਦਰਾਂ ਸਾਲ ਦੀ, ਪੰਦਰਾਂ।
Subscribe to One India channel and never miss an update.